ਵੀਰੇ ਤੁਹਾਡਾ ਕੀ ਨਾਂ? ਗੁਰਪ੍ਰੀਤ ਸਿੰਘ। ਬਾਈ ਤੁਹਾਡਾ ਕੀ ਨਾਂ? ਇੰਦਰਪਾਲ ਸਿੰਘ। ਤੁਹਾਡਾ ਕੀ ਜੀ? ਪਰਮਜੀਤ ਸਿੰਘ ਫੌਜੀ। ਕੀ ਹਾਲ ਨੇ? ਕੀ ਨਾਂ ਤੇਰਾ? ਹੈਂ ਨਿੱਕਾ?
ਨਿੱਕਾ ਨਿੱਕਾ
ਨਿੱਕਿਆ ਕਿਵੇਂ ਮੱਖੀਆਂ ਬੈਠੀ ਜਾਂਦੀਆਂ, ਕੀ ਹਾਲ ਹੋਇਆ ਪਿਆ, ਪੈਰ ਵੱਢਿਆ ਪਿਆ। ਪੂਰਾ ਨਾਮ ਕੀ ਆ?
ਮੇਰਾ ਨਾਮ ਰਾਮਦਾਸ,
ਰਾਮਦਾਸ। ਤੇ ਅਮਰ ਚਮਕੀਲਾ ਕੀ ਲੱਗਦਾ ਤੇਰਾ?
ਮੇਰਾ ਭਾਈ ਸੀ,
ਅਮਰ ਸਿੰਘ ਚਮਕੀਲਾ ਤੇਰਾ ਭਾਈ ਸੀ?
ਸਕਾ ਭਾਈ ਸੀ।
ਸਕਾ ਭਾਈ ਸੀ। ਤੇ ਫਿਰ ਤੂੰ ਐ ਤੇਰੇ ਹਾਲਾਤ ਐ ਕਾਹਤੋਂ ਬਣੇ ਪਏ ਆ?
ਚੱਲ ਮਜਬੂਰੀ ਆ।
ਵਿਆਹ ਨਹੀਂ ਹੋਇਆ ਤੇਰਾ? ਬੱਚੇ ਹੈ ਨਹੀਂ ਤੇਰੇ?
ਨਾ।
ਭਤੀਜੇ ਭਤੀਜੀਆਂ ਉਹ ਕਿੱਥੇ ਆ?
ਹੈਗੇ ਆ, ਹੈਗੇ ਪਿੰਡ।
ਤੂੰ ਉਹਨਾਂ ਕੋਲ ਨਹੀਂ ਜਾਂਦਾ ਤੂੰ ਕਿਉਂ?
ਨਹੀਂ ਯਾਰ, ਦਿਲ ਨਹੀਂ ਲੱਗਦਾ,
ਹੈ
ਦਿਲ ਨਹੀਂ ਲੱਗਦਾ
ਕੀ
ਉਹ ਮੈਂ ਦਿਲ ਨਹੀਂ ਲੱਗਦਾ
ਦਿਲ ਨਹੀਂ ਲੱਗਦਾ? ਕਿਹਦਾ?
ਮੇਰਾ।
ਪਿੰਡ ਜਾ ਕੇ? ਇੱਥੇ ਕਿਹਦੇ ਕੋਲ ਰਹਿਣਾ?
ਇੱਥੇ ਵਾਲੇ ਕਰਦੇ ਹੀ।
ਨਹੀਂ ਯਾਰ ਬਾਪੂ, ਕੱਲਾ ਨਾ ਰਹਿ ਯਾਰ। ਨਸ਼ਾ ਵੀ ਕਰਦਾ ਕੋਈ?
ਨਾ ਨਾ,
ਤੇਰੇ ਇਹੋ ਜਿਹੀ ਹਾਲਤ ਕਿਵੇਂ ਬਣਾ ਲਈ ਤੂੰ ਆਪਦੀ?
ਨਾ ਨਾ ਨਹੀਂ ਕਰਨਾ ਹੈਗਾ।
ਕਾਹ ਤੋਂ ਨਹੀਂ ਨਹਾਉਂਦਾ ਤੂੰ? ਪਾਣੀ ਮੁੱਕ ਗਿਆ?
ਨਹੀਂ,
ਨਹਾਉਂਦਾ ਕਿਉਂ ਤੂੰ ਨਹੀਂ? ਦੱਸ, ਚੱਲ ਤੈਨੂੰ ਨਵਾਈਏ, ਅਸੀਂ ਨਵਾਉਂਦੇ ਆ।
ਕੋਈ ਨਹੀਂ, ਕੋਈ ਨਹੀਂ ਕਰਨਾ ਗਾ।
ਤੂੰ ਸਾਡਾ ਪਿਓ ਆ ਯਾਰ, ਚੱਲ ਚੱਲੀਏ ਉੱਠ।
ਨਹੀਂ ਹੁੰਦੇ ਅੱਜ ਨਹੀਂ ਉੱਠਣਾ, ਅੱਜ ਨਹੀਂ ਉੱਠਣਾ ਹੈਗਾ ਅਜੇ।
ਰਾਮਦਾਸ ਨਿੱਕਾ ਸਿੰਘ ਜੀ, ਚੱਲ ਚੱਲੀਏ। ਸਾਡੇ ਕੋਲ ਕਿੰਨੇ ਤਰ੍ਹਾਂ ਦੀ ਰੋਟੀ ਤੇਰੇ ਕੋਲੇ ਪਈ ਆ, ਤੂੰ ਖਾਂਦਾ ਨਹੀਂ।
ਉਹ ਉਹ ਯਾਰ ਹਜੇ ਨਹੀਂ ਉੱਠਣਾ ਹੈਗਾ ਅਜੇ, ਬਹਿ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਵੀ ਸੀਗਾ।
ਅਸੀਂ ਆਏ ਹਾਂ ਜੀ, ਦੁੱਗਰੀ ਖੜੇ ਆ। ਦੁੱਗਰੀ ਆ ਸੀ ਆਰ ਪੀ ਕਲੋਨੀ ਦੇ ਕੋਲੇ ਖੜੇ ਆ ਤੇ ਸਾਡੇ ਆਸ-ਪਾਸ ਖੜੇ ਨੇ ਉਹ ਲੋਕ ਜਿੰਨੇ ਜਿਹੜੇ ਇਸ ਬਾਪੂ ਲਈ ਫਿਕਰਮੰਦ ਸੀਗੇ। ਇਹ ਬਾਪੂ ਦਾ ਨਾਂ ਨਿੱਕਾ ਸਿੰਘ ਰਾਮਦਾਸ ਨਿੱਕਾ ਵਾ, ਅਮਰ ਸਿੰਘ ਚਮਕੀਲੇ ਦਾ ਭਰਾ ਵਾ। ਬਾਪੂ ਦੱਸਦਾ ਸਾਨੂੰ ਪਹਿਲਾਂ ਵੀ ਕਿਸੇ ਨੇ ਜਿਨ੍ਹਾਂ ਨੇ ਕਾਲ ਕੀਤੀ ਉਹਨਾਂ ਨੇ ਦੱਸਿਆ ਸੀ ਵੀ ਅਮਰ ਸਿੰਘ ਚਮਕੀਲੇ ਦਾ ਭਰਾ ਵਾ ਇਹ। ਬਾਕੀ ਰੱਬ ਜਾਣਦਾ
ਨਹੀਂ, ਉਹਦਾ ਪਤਾ ਨਹੀਂ ਮੈਂ।
ਉਹਦਾ ਭਰਾ ਹੀ ਆ। ਤੇ ਵੀ ਕੌਣ ਕਿਵੇਂ ਕਿਹੜੇ ਹਾਲਾਤਾਂ 'ਚ ਕਿੱਦਾਂ ਚਲੇ ਜਾਵੇ ਕਿਸੇ ਦਾ ਨਹੀਂ ਪਤਾ ਭਾਈ। ਸਾਡਾ ਨਹੀਂ ਪਤਾ ਸਾਡਾ ਬੁਢਾਪਾ ਕਿੱਦਾਂ ਨਿਕਲਣਾ ਕਿ ਨਹੀਂ, ਇਸ ਤੋਂ ਵੀ ਮਾੜਾ ਨਿਕਲਣਾ, ਇਹ ਰੱਬ ਹੀ ਜਾਣਦਾ। ਪਰ ਅੱਜ ਇੱਥੇ ਚੰਗੀ ਸੋਚ ਵਾਲੇ ਲੋਕ ਜਿਹੜੇ ਆਸ-ਪਾਸ ਰਹਿੰਦੇ ਨੇ ਉਹ ਫਿਕਰਮੰਦ ਨੇ ਬਾਪੂ ਦੀ ਇਸ ਹਾਲਤ ਤੋਂ। ਵੀਰੇ ਤੁਹਾਡਾ ਕੀ ਨਾਂ? ਗੁਰਪ੍ਰੀਤ ਸਿੰਘ। ਬਾਈ ਤੁਹਾਡਾ ਕੀ ਨਾਂ? ਇੰਦਰਪਾਲ ਸਿੰਘ। ਤੁਹਾਡਾ ਕੀ ਜੀ? ਪਰਮਜੀਤ ਸਿੰਘ ਫੌਜੀ। ਭੈਣ ਉਹਨਾਂ ਨੇ ਸਾਰਿਆਂ ਨੇ ਯਾਨੀ ਕਿ ਇੱਥੇ ਸਾਨੂੰ ਵੀਡੀਓ ਬਣਾ ਕੇ ਭੇਜੀਆਂ, ਸਾਨੂੰ ਸੁਨੇਹਾ ਲਾਇਆ ਵੀ ਇਹ ਬਜ਼ੁਰਗ ਇੱਥੇ ਬਹੁਤ ਮਾੜੀ ਹਾਲਤ ਦੇ ਵਿੱਚ ਬੈਠਾ, ਲੈਟਰਿਨ ਬਾਥਰੂਮ ਵੀ ਵਿੱਚੇ ਹੀ ਹੋ ਰਹੀ ਆ, ਨਹਾਉਣਾ ਧੋਣਾ ਦਾ ਕੋਈ ਸੋਝੀ ਨਹੀਂ ਬਾਪੂ ਨੂੰ, ਕੋਈ ਰੋਟੀ ਦੇ ਦਿੰਦਾ ਖਾ ਲੈਂਦਾ ਤੇ ਪ੍ਰਸ਼ਾਦੇ ਪਾਣੀ ਵੱਲੋਂ ਇੱਥੇ ਕੋਈ ਭੁੱਖਾ ਨਹੀਂ ਸੌਂਦਾ। ਤੇ ਇੰਨੇ ਲੋਕ ਨੇ ਜਿਹੜੇ ਵੈਲ ਵਿਸ਼ਰ ਨੇ ਬਾਪੂ ਦੇ। ਆਹ ਰੋਟੀਆਂ ਦੇਖੋ ਤੁਸੀਂ, ਪਰੌਂਠੇ ਕਿਵੇਂ ਪਏ ਨੇ ਬਾਪੂ ਦੇ ਨੇੜੇ, ਦੁੱਧ ਦੇ ਪੈਕਟ ਪਏ ਨੇ, ਤੇ ਇਹ ਤੂਰ ਸਾਹਿਬ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।
ਇਹ ਸਭ ਤੋਂ ਪਹਿਲੇ ਮੈਂਬਰ ਸੀ ਜਿਨ੍ਹਾਂ ਨੇ ਸਾਨੂੰ ਦੱਸਿਆ ਸੀ ਅੱਜ ਤੋਂ ਪੰਜ ਕੁ ਦਿਨ ਪਹਿਲਾਂ, ਛੇ ਦਿਨ ਪਹਿਲਾਂ ਸਾਡੇ ਕੋਲ ਉੱਥੇ ਜਾ ਕੇ ਆਏ ਸੀ ਇਹ, ਇਹਨਾਂ ਦੀ ਬਾਬਤ
ਆਹ ਦੇਖ ਲਓ, ਕੋਈ ਤਾਂ ਲੈਟਰਿੰਗ ਵਿੱਚ ਹੀ ਸੀਗੀ, ਕੋਈ ਨੇੜੇ ਨਹੀਂ ਕੋਈ ਇਹਦੇ ਖੜਦਾ ਸੀ।
ਉਸ ਤੋਂ ਉਸ ਤੋਂ ਉਸ ਤੋਂ ਬਾਅਦ ਅਸੀਂ ਫੋਟੋ ਪਾਈ ਜੀ।
ਫਿਰ ਬਾਈ ਅਸੀਂ ਤਾਂ ਬਾਈ ਕੋਲੇ, ਮਿੰਟੂ ਕੋਲੇ ਜਾ ਕੇ ਆਏ ਉੱਥੇ।
ਇਹ ਗਏ ਸੀ ਮੇਰੇ ਕੋਲੇ ਜੀ।
ਹਾਂਜੀ
ਹੁਣ ਤੂਰ ਸਾਹਿਬ, ਇਹਨਾਂ ਨਾਲ ਗੱਲ ਹੋਈ ਹੈ, ਤੁਸੀਂ ਵੀ ਚਲੋ ਸਾਰੇ ਪਤਵੰਤੇ ਖੜੇ ਨੇ ਭੈਣ ਭਰਾ, ਵੀ ਇਹ ਦੱਸਦੇ ਨੇ ਜਿਵੇਂ ਵੀ ਇਹ ਅਮਰ ਸਿੰਘ ਚਮਕੀਲੇ ਦਾ, ਤੁਸੀਂ ਵੀ ਉਦੋਂ ਸਾਨੂੰ ਦੱਸ ਕੇ,
ਹਾਂਜੀ ਹਾਂਜੀ। ਉਹ ਇਹ ਉਹਦਾ ਤਾਏ ਦਾ ਮੁੰਡਾ, ਪਤਾ ਨੀ ਚਾਚੇ ਦਾ ਜੀ।
ਹਾਂਜੀ, ਉਹ ਚਾਚੇ ਦਾ ਮੁੰਡਾ ਜੀ, ਤਾਏ ਦਾ ਮੁੰਡਾ।
ਇਹ ਕਹਿੰਦਾ ਮੈਂ ਸਕਾ ਭਰਾ ਵਾਂ, ਚਲੋ ਜੋ ਵੀ ਹੈ।
ਨਹੀਂ, ਸਕਾ ਨਹੀਂ ਹੈਗਾ, ਤਾਏ ਚਾਚੇ ਦਾ ਮੁੰਡਾ, ਚਾਚੇ ਦਾ ਮੁੰਡਾ।
ਚਾਚੇ ਚਾਚੇ ਚਾਚੇ
ਇਹਦਾ ਪਰਿਵਾਰ ਨਹੀਂ ਇੱਥੇ ਰਹਿੰਦਾ ਕੋਈ ਫਿਰ?
ਪਰਿਵਾਰ ਹੈਗਾ ਇਹਦਾ ਭਾਈ।
ਭਾਈ ਹੈਗਾ ਇਹਦਾ, ਉਹ ਰਿਹਾ।
ਇਹ ਆਪਦੀ ਸਾਰੀ ਜਾਇਦਾਦ ਵੇਚ ਕੇ ਖਾ ਗਿਆ ਜੋ ਘਰ ਘਾਟ ਸੀ।
ਹੂੰ
ਉਹਨਾਂ ਨੂੰ ਕੱਢਦਾ ਗਾਲਾਂ, ਤੁਹਾਨੂੰ ਸਿੱਧੀ ਦੱਸਾਂ।
ਹੂੰ
ਉਹ ਉਹਨਾਂ ਕੋਲੇ ਵੀ ਮੈਂ ਪਹਿਲਾਂ ਗਿਆ ਸੀ, ਮੈਂ ਕੱਲ ਨੂੰ ਇਹ ਮਰ ਮੁੱਕ ਗਿਆ ਫਿਰ ਵੀ ਆਪਾਂ ਇਹਨੂੰ ਫੂਕਾਂਗੇ।
ਹੂੰ
ਉਹ ਕਹਿੰਦੇ ਨਹੀਂ ਜੀ, ਸਾਡਾ ਇਹਦੇ ਨਾਲ ਕੋਈ ਲਿੰਕ ਨਹੀਂ। ਫਿਰ ਮੈਂ ਤੁਹਾਡੇ ਕੋਲੇ ਗਿਆ।
ਓਕੇ ਓਕੇ ਓਕੇ,
ਆਪਾਂ ਡੁੱਗਰੀ
ਹਾਂਜੀ, ਦੁੱਗਰੀ ਪਿੰਡ ਆ ਜੀ।
ਚਲੋ ਬਹੁਤ ਚੰਗਾ ਕੀਤਾ ਤੁਸੀਂ ਜਿਹੜਾ ਸਾਨੂੰ ਸੁਨੇਹਾ ਲਾਇਆ।
ਚਲੋ
ਤੇ ਸਾਡੇ ਨਾਲ ਅਸ਼ਵਨੀ ਬਾਈ ਜੀ ਨੇ ਸਾਡੇ, ਉਹ ਵੀ ਦੁੱਗਰੀ ਰਹਿੰਦੇ ਨੇ ਇੱਥੇ, ਟੀਮ ਦੇ ਮੈਂਬਰ ਨੇ।
ਠੀਕ ਹੈ ਜੀ, ਠੀਕ।
ਅਸੀਂ ਬਾਪੂ ਨੂੰ, ਰਾਮਦਾਸ ਨਿੱਕਾ ਜੀ ਨੂੰ ਨਾਲ ਲੈ ਕੇ ਚੱਲੇ ਆ ਸੁਪਨਿਆਂ ਦੇ ਘਰ।
ਹਾਂ ਜੀ, ਹਾਂ ਜੀ, ਠੀਕ ਹੈ ਜੀ।
ਅਸੀਂ ਕੋਸ਼ਿਸ਼ ਕਰਾਂਗੇ ਵੀ ਤਾਂ ਜ਼ਿੰਦਗੀ ਬਾਪੂ ਜੀ ਉੱਥੇ ਰਹਿ ਕੇ ਆਪਣਾ ਜੀਵਨ ਤੰਦਰੁਸਤੀ ਭਰਿਆ ਬਤੀਤ ਕਰਨ।
ਹਾਂਜੀ ਹਾਂ। ਇੱਕ ਤਾਂ ਇਹਨੂੰ ਸ਼ੂਗਰ ਬਹੁਤ ਜ਼ਿਆਦਾ, ਸ਼ੂਗਰ ਵੱਧ ਜਾਂਦੀ ਆ। ਮੈਂ ਤਾਂ ਉਦਣ ਇਹਨੂੰ ਮੈਂ ਵੀ ਚੱਕਿਆ ਸੀ, ਮੈਂ ਇਹਨੂੰ ਮੈਂ ਨਲਾ ਦਿੰਦਾ, ਹੁਣ ਮੈਂ ਤੇਰੇ ਕੱਪੜੇ ਬਦਲ ਦਿੰਦਾ, ਤੇਰੇ ਖੜ ਕੋਈ ਰਿਕਸ਼ੇ ਵਾਲਾ ਵੀ ਨਹੀਂ ਬਹਾ ਕੇ ਰਾਜੀ, ਜਦ ਲੈਟਰਿੰਗ ਵਿੱਚ ਹੀ ਨਿਕਲੀ ਜਾਂਦੀ ਆ।
ਹੂੰ
ਉਹਨੂੰ ਸੁਰਤ ਨਹੀਂ ਹੈ ਕੋਈ।
ਸੁਰਤ ਨਹੀਂ ਹੁਣ ਇੱਕ ਮਿੰਟ ਅੱਜ ਸੋਚਿਆ ਜਾਵੇ, ਆਹ ਦੁੱਧ ਪਿਆ ਵਾ, ਰੋਟੀਆਂ ਪਈਆਂ ਹੁਣ ਖਾ ਕਿੱਥੇ ਬਸ।
ਸੁਰਤ ਬਾਈ ਜੀ, ਸੁਰਤ ਬਸ ਖਾਈ ਜਾਂਦਾ, ਉਹ ਲੈਟਰਿੰਗ ਨਿਕਲੀ ਜਾਂਦੀ ਆ।
ਹਾਂ,
ਹਾਜਮ ਡਾਇਲਸਿਸ ਤਾਂ ਹੋਵੇ ਨਾ। ਚਲ ਹਾਂਜੀ, ਦੇਣ ਵਾਲੇ ਤਾਂ ਦਾਨੀ ਵੀ ਪਰੇ ਤੋਂ ਪਰੇ ਪਏ ਨੇ
ਆ ਦੇਣ ਵਾਲੇ ਦੇਈ ਜਾਂਦੇ ਚੀਜ਼ਾਂ।
ਦਾਨੀ ਵੀ ਪਰੇ
ਜੀ,
ਹੂੰ
ਪਰੇ, ਪਾਪੀ ਵੀ ਪਰੇ ਪਰੇ ਪਏ ਆ।
ਹਰ ਪਾਪੀ ਵੀ।
ਚੱਲ ਬਾਈ ਰਾਮਦਾਸ ਉੱਠ ਚੱਲੀਏ,
ਚੱਲ ਉੱਠ ਨਿੱਕੇ, ਚੱਲ ਉੱਠ, ਗੱਡੀ 'ਚ ਬੈਠ।
ਤੁਰ ਨਹੀਂ ਹੁੰਦਾ ਮੈਥੋਂ।
ਚੱਲ ਚੱਕ ਲੈਨੇ ਇੱਥੇ।
ਹਾਂ, ਉਹ ਚੱਕ
ਬਸ ਇੱਕ ਹੱਡੀਆਂ ਦਾ ਪਿੰਜਰ ਬਣਿਆ ਪਿਆ ਨਿੱਕਾ।
ਬਸ ਵਿੱਚ ਕੀ ਆ ਇਹਦੇ।
ਸਰੀਰਕ ਤੌਰ ਤੇ ਹਾਲਾਤ ਕੀ ਆ, ਪੈਰ ਦੇਖੋ ਇੱਕ ਕੱਟਿਆ ਹੋਇਆ ਵਾ ਪਹਿਲਾਂ ਹੀ ਸ਼ੂਗਰ ਦੇ ਕਰਕੇ।
ਚੱਲ ਆ। ਬਹੁਤ ਤਕੜੇ ਬੰਦਿਆਂ ਦੇ ਨਾਲ ਇਹ ਸਾਂਝੀ ਸੀਗਾ,
ਹਾਂ,
ਅੱਛਾ ਜੀ।
ਬਹੁਤ ਤਕੜੇ ਦੁੱਗਰੀ ਦੇ ਰਿਚ ਸੀਗੇ। ਉਹਨਾਂ ਨੇ ਉਹਨਾਂ ਨੇ ਜਿੰਨਾ ਚਿਰ ਇਹਦਾ ਚੱਲਦੇ ਸੀਗੇ ਹੱਡ, ਉਹਨਾਂ ਚਿਰ ਸਾਂਭੀ ਰੱਖਿਆ,
ਬਾ ਉਹਨਾਂ ਹਾਂ
ਹੂੰ ਹੂੰ
ਮੁੜ ਕੇ ਕਿਹੜਾ ਪੁੱਛਦਾ। ਇਹ ਤਾਂ ਤੁਹਾਡੇ ਵਰਗੇ ਕੋਈ ਬੰਦੇ ਇਹੋ ਜਿਹੇ ਨਹੀਂ
ਨਹੀਂ, ਅਸੀਂ ਨਹੀਂ ਕਰ ਰਹੇ, ਵੀ ਉਹੀ ਕਰ ਰਿਹਾ।
ਕਿਸੇ ਨੂੰ ਕਰਾਓ ਤਾਂ ਉਹੀ ਤਾਂ ਠੀਕ ਆ, ਸ਼ਾਬਾਸ਼ ਆ ਤੁਹਾਡੀ ਵੀ, ਫਸਲ ਤੁਹਾਡੀ ਵੀ ਸ਼ਾਬਾਸ਼ ਆ ਜੀ।
ਕਰਾਉਂਦਾ ਤਾਂ ਪਰਮਾਤਮਾ ਤੁਹਾਡੇ ਥਰੂ ਹੋ ਰਿਹਾ ਨਾ, ਤੁਹਾਡੇ ਥਰੂ ਹੋ ਰਿਹਾ ਇਹ, ਹੋਰ ਕਰਾਉਣ ਵਾਲੇ ਤਾਂ।
ਹਾਂ ਬਿਲਕੁਲ, ਨਹੀਂ ਕੋਈ ਹੱਥ ਨਹੀਂ ਲਾਉਂਦਾ ਜਿੰਨਾ
ਅੱਜ ਹੁਣ ਅਸੀਂ ਇੱਥੇ ਪਹੁੰਚੇ ਹਾਂ ਜੀ, ਜਿਹੜਾ ਰੋਟੀ ਪਾਣੀ ਦਵਾਈ ਦਾਰੂ ਵੀ ਉਹਨੇ ਦੇਣਾ, ਛੱਤ ਵੀ ਉਹਦੀ ਦਿੱਤੀ ਹੋਈ ਆ ਉੱਥੇ।
ਹਾਂਜੀ ਹੂੰ
ਦੱਸਣ ਵਾਲੇ ਫੌਜੀ ਸਾਹਿਬ ਵਰਗੇ, ਤੁਹਾਡੇ ਵਰਗੇ ਵੀਰ ਜਾਂ ਇਹਨਾਂ ਵੀਰਾਂ ਨੇ ਜਿਨ੍ਹਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਆ, ਤੇ ਇਹ ਮਹਾਰਾਜ ਜੀ ਉਪਰਾਲੇ ਕਰਾਉਂਦੇ ਆ ਜੀ।
ਹੂੰ ਹਾਂਜੀ ਹਾਂਜੀ
ਇਹਦਾ ਅੰਜਾਲਾ ਜੀ ਉੱਥੇ ਮਹਾਰਾਜ ਨੇ ਆਪੇ ਹੀ ਬਣਾ ਲਿਆ, ਤੇ ਨਹੀਂ ਸੀਗਾ ਤੇ ਪਤਾ ਹੀ ਨਹੀਂ ਲੱਗਣਾ ਸੀ ਸਾਨੂੰ, ਕਿਸੇ ਨੇ ਦੱਸਣਾ ਨਹੀਂ ਸੀ।
ਹਾਂਜੀ। ਹੁਣ ਇਹਨੂੰ
ਆਹ ਗੋਡਾ ਵੀ ਟੁੱਟਿਆ ਹੋਇਆ ਇਹਦਾ,
ਟੁੱਟਿਆ ਹੋਇਆ ਲੱਤ ਵੀ ਐ ਨਾ, ਜਦੋਂ ਤੁਰਦਾ ਫੈੜ ਪਿਆ ਹੁੰਦਾ ਐ, ਇੱਕ ਲੱਤ ਵਿੱਚੋਂ ਉਹ ਚੱਪਣੀ ਨਿਕਲੀ ਹੋਈ ਆ,
ਇਸ ਤਰ੍ਹਾਂ ਆ ਸਕਦਾ ਓਏ ਉਹੀ ਉਹਦੇ ਕਰਕੇ ਹੀ ਆ ਗੋਡਾ ਤੋਂ
ਆਹ ਚੱਪਣੀ ਹੈ ਹੀ ਨਹੀਂ ਗੋਡੇ ਦੀ।
ਹੈ ਨਹੀਂ ਚੱਪਣੀ।
ਹੂੰ ਚਲੋ ਠੀਕ ਹੈ ਜੀ, ਕਰਿਓ ਅਰਦਾਸ ਵੀ ਜਿਹੜਾ ਤੰਦਰੁਸਤ ਹੋਵੇ, ਤਕੜਾ ਹੋਵੇ।
ਹੋਰ ਜੀ।
ਆ ਨਰਕ ਦੀ ਜ਼ਿੰਦਗੀ ਚੋਂ ਜਿਹੜੀ ਚੋਂ ਨਿਕਲ ਕੇ ਅੱਜ ਜਾ ਰਿਹਾ, ਮਹਾਰਾਜ ਇਹਨੂੰ ਕਦੇ ਵੀ ਦੁਬਾਰਾ ਵਾਪਸ ਇਦਾਂ ਦੇ ਦਿਨ ਨਾ ਦੇਖਣੇ ਪੈਣ ਇਹਨੂੰ। ਤੇ ਸਾਡਾ ਵੀ ਸਮਾਜਿਕ ਤੌਰ ਤੇ ਫਰਜ਼ ਬਣਦਾ ਸਾਰਿਆਂ ਦਾ, ਜੇ ਅਸੀਂ ਕੋਈ ਦੇਖਦੇ ਹਾਂ, ਕਿਸੇ ਨੂੰ ਨਜ਼ਰ ਆਉਂਦਾ ਸਾਨੂੰ, ਜਿੰਨੀ ਕੁ ਆਪਾਂ ਮਦਦ ਕਰ ਸਕਦੇ ਹਾਂ ਆਪਾਂ ਵੀ ਕਰੀਏ ਆਪਦੇ ਲੈਵਲ ਤੇ। ਬਾਕੀ ਜੋ ਮਹਾਰਾਜ ਨੂੰ ਮਨਜ਼ੂਰ ਸੱਚੇ ਪਾਤਸ਼ਾਹ ਨੂੰ।